ਤੁਸੀਂ ਜੁੜੇ khabarnama ਦੇ ਨਾਲ, ਜਗਤਾਰ ਦਸਾਂ ਸਭ ਦਾ ਸਵਾਗਤ ਕਰਦਾ ਏ। ਬੀਤੇ ਦਿਨੀ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚੰਦਭਾਨ ਦੇ ਵਿੱਚ ਧਰਨਾਕਾਰੀਆਂ ਅਤੇ ਪੁਲਿਸ ਦੇ ਵਿਚਕਾਰ ਟਕਰਾਅ ਹੋਇਆ ਸੀ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ 40 ਦੇ ਕਰੀਬ ਲੋਕਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਵੀ ਕੀਤਾ ਗਿਆ ਸੀ ਅਤੇ ਲਗਾਤਾਰ ਇਹ ਮਾਮਲਾ ਤੂਲ ਫੜਦਾ ਜਾ ਰਿਹਾ ਸੀ। ਧਰਨਾਕਾਰੀਆਂ ਅਤੇ ਜਥੇਬੰਦੀਆਂ ਵੱਲੋਂ ਲਗਾਤਾਰ ਜੈਤੋ ਦੇ ਵਿਧਾਇਕ ਅਮੋਲਕ ਉੱਪਰ ਸਵਾਲ ਖੜ੍ਹੇ ਕੀਤੇ ਜਾ ਰਹੇ ਸੀ। ਇਹਨਾਂ ਵੱਲੋਂ ਦੂਜੀ ਧਿਰ ਦੀ ਸਪੋਰਟ ਕੀਤੀ ਗਈ ਸੀ, ਜਿਸ ਕਾਰਨ ਇਹ ਸਾਰਾ ਕਾਰਵਾਈ ਨਿਕਲ ਕੇ ਸਾਹਮਣੇ ਆਈ ਹੈ। ਜਿਸ ਤੋਂ ਬਾਅਦ ਹੁਣ ਮੀਡੀਆ ਦੇ ਸਾਹਮਣੇ ਪਹਿਲੀ ਵਾਰ ਬਿਆਨ ਸਾਹਮਣੇ ਆਇਆ ਜੈਤੋ ਦੇ ਵਿਧਾਇਕ ਅਮੋਲਕ ਦਾ। ਉਹਨਾਂ ਵੱਲੋਂ ਸਾਰਾ ਹੀ ਸਪਸ਼ਟ ਕੀਤਾ ਗਿਆ, ਕਿਉਂਕਿ ਲਗਾਤਾਰ ਜਥੇਬੰਦੀਆਂ ਵੱਲੋਂ ਉਹਨਾਂ ਦੇ ਉੱਪਰ ਇਲਜ਼ਾਮ ਲਾਏ ਜਾ ਰਹੇ ਸਨ ਤੇ ਉਹਨਾਂ ਦਾ ਹਰ ਇੱਕ ਚੀਜ਼ ਦਾ ਉਹਨਾਂ ਵੱਲੋਂ ਬਾਖੂਬੀ ਜਵਾਬ ਦਿੱਤਾ ਗਿਆ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਜੈਤੋ ਦੇ ਵਿਧਾਇਕ Amolak Singh ਨੇ।
ਸਰ ਜੀ, ਪਿਛਲੇ ਦਿਨੀ ਜੋ ਚੰਦਭਾਨ ਦੇ ਵਿੱਚ ਘਟਨਾਕ੍ਰਮ ਹੋਇਆ, ਉਹਦੇ ਵਿੱਚ ਹੋਰਾਂ ਸਾਰਿਆਂ ਦੇ ਨਾਲ ਤੁਹਾਡਾ ਵੀ ਨਾਮ ਬੋਲਦਾ ਹੈ, ਤਾਂ ਤੁਹਾਡੀ ਕੀ ਭੂਮਿਕਾ ਸੀ ਜਾਂ ਤੁਹਾਡੇ ਤੇ ਲਾਏ ਗਏ ਇਲਜ਼ਾਮ ਜਿਹੜੇ ਉਹ ਕਿੰਨੇ ਕੁ ਸੱਚੇ?
ਵੇਖੋ, ਪਹਿਲੀ ਗੱਲ ਤਾਂ ਜਿਹੜੀ ਘਟਨਾ ਹੋਈ ਹੈ ਬਹੁਤ ਹੀ ਨਿੰਦਣਯੋਗ ਤੇ ਮਾੜੀ ਘਟਨਾ ਹੋਈ ਹੈ, ਨਹੀਂ ਹੋਣੀ ਚਾਹੀਦੀ। ਇੱਕ ਨਾਲੀ ਤੇ ਗਲੀ ਦਾ ਰੌਲਾ ਅਕਸਰ ਹੀ ਪਿੰਡਾਂ ਦੇ ਵਿੱਚ ਰਹਿੰਦਾ ਹੁੰਦਾ। ਸੋ ਇੰਨੀ ਛੋਟੀ ਚੀਜ਼ ਤੋਂ ਏਡੀ ਵੱਡੀ ਗੱਲ ਬਣ ਜਾਣੀ ਬਹੁਤ ਹੀ ਮਾੜੀ ਗੱਲ ਹੈ। ਸੋ ਉਹਨੂੰ ਵਧੀਆ ਤਰੀਕੇ ਨਾਲ ਵੀ ਸੁਲਝਾਇਆ ਜਾ ਸਕਦਾ ਸੀ ਦੋਨੇ ਧਿਰਾਂ ਨੂੰ ਬਿਠਾ ਕੇ। ਸੋ ਪਰ ਜਿਹੜਾ ਵੀ ਕੁਝ ਹੋਇਆ ਐਕਚੁਅਲ 'ਚ ਮੈਨੂੰ ਸ਼ਾਮ ਨੂੰ ਪਤਾ ਲੱਗਿਆ, ਮੈਂ ਬਾਹਰ ਸੀਗਾ ਜਿੱਦਣ ਆਇਆ। ਸੋ ਉਦੋਂ ਮੈਨੂੰ ਪਤਾ ਲੱਗਿਆ ਵੀ ਇਹ ਇੱਕ ਨਾਲੀ ਦੀ ਘਟਨਾ ਤੋਂ ਐਡੀ ਵੱਡੀ ਜਿਹੜੀ ਗੱਲ ਉਹ ਬਣ ਗਈ ਸੀ। ਸੋ ਪਰ ਮੈਂ ਇਹੀ ਕਹਿਣਾ ਚਾਹੂੰਗਾ ਵੀ ਦੋਨੇ ਹੀ ਧਿਰਾਂ ਸਾਡੀਆਂ ਨਹੀਂ ਹੈ। ਹਾਲਾਂਕਿ ਜਿਹੜਾ ਸਰਪੰਚ ਬਣਿਆ ਮੁੰਡਾ ਉਹ ਮੇਰੇ ਨਾਲ ਜ਼ਰੂਰ ਗੱਲਬਾਤ ਕਰਦਾ ਰਹਿੰਦਾ ਗਾ ਅਕਸਰ ਹੀ, ਤੇ ਪਰ ਫਿਰ ਵੀ ਮੈਂ ਚਾਹੂੰਗਾ ਭਾਵੇਂ ਦੂਜੀ ਧਿਰ ਵੀ ਹੈ ਤੇ ਭਾਵੇਂ ਸਰਪੰਚ ਵਾਲੀ, ਇਹਨਾਂ ਦੋਨਾਂ ਦਾ ਕੰਪਰੋਮਾਈਜ਼ ਕਰਕੇ ਜਿਹੜਾ ਇਹ ਘਟਨਾਕ੍ਰਮ ਆ ਉਹ ਸਾਰੇ ਨੂੰ ਖਤਮ ਕਰ ਦਿੱਤਾ ਜਾਵੇ, ਜਾਂ ਕਿ ਪਿੰਡ ਦੇ ਵਿੱਚ ਜਿਹੜਾ ਭਾਈਚਾਰਾ ਉਹ ਬਣਿਆ ਰਹੇ।
ਅੱਛਾ, ਹੁਣ ਤੱਕ ਜੋ ਕਈ ਲੋਕਾਂ ਨੂੰ ਫੜਿਆ ਗਿਆ ਹੈ, ਲਗਭਗ 50 ਦੇ ਕਰੀਬ ਲੋਕਾਂ ਨੂੰ ਫੜਿਆ ਗਿਆ, ਜਿਹਦੇ ਵਿੱਚ ਮਾਈਨਰ ਵੀ ਨੇ, ਔਰਤਾਂ ਵੀ ਨੇ। ਪ੍ਰਸ਼ਾਸਨ ਨਾਲ ਤੁਹਾਡੀ ਕੀ ਗੱਲਬਾਤ ਹੋਈ ਹੈ ਜਾਂ ਹੁਣ ਇਹ ਮਾਮਲਾ ਕਦੋਂ ਤੱਕ ਸੁਲਝਣ ਦੇ ਆਸਾਰ ਨੇ?
ਵੇਖੋ, ਮੈਂ ਇਹ ਕਿਹਾ ਸੀਗਾ ਵੀ ਜਿਹੜੇ ਤਾਂ ਮਾਈਨਰ 18 ਸਾਲ ਤੋਂ ਘੱਟ ਨੇ, ਬੱਚੇ ਨੇ, ਉਹਨਾਂ ਨੂੰ, ਔਰਤਾਂ ਨੂੰ ਜਾਂ ਜਿਹੜੇ ਮਤਲਬ ਹੈ ਹੀ ਨਹੀਂ ਸੀ ਉਹਨਾਂ ਨੂੰ ਵੀ ਕਈਆਂ ਨੂੰ ਫੜ ਲਿਆ ਗਿਆ ਤੇ ਉਹਨਾਂ ਨੂੰ ਛੱਡ ਦਿੱਤਾ ਜਾਵੇ। ਜਿੰਨੇ ਵੀ ਪੀੜਤ ਲੋਕ ਨੇ ਜਾਂ ਜਿਹੜੇ ਵੀ ਇਸ ਕੇਸ ਦੇ ਵਿੱਚ ਹੋਏ ਨੇ, ਉਹਨਾਂ ਨੂੰ ਮੈਂ ਪਰਸਨਲੀ ਤੌਰ ਤੇ ਵੀ ਮਿਲੂੰਗਾ ਤੇ ਉਹਨਾਂ ਨੂੰ ਜੋ ਵੀ ਉਹਨਾਂ ਦੀ ਸਹਾਇਤਾ ਕਰ ਸਕਦੇ ਉਹ ਵੀ ਕਰਾਂਗੇ। ਤੇ ਪਰ ਇਹ ਦੋਨਾਂ ਧਿਰਾਂ ਦਾ ਜਿਹੜਾ ਇਹ ਮਸਲਾ, ਇਹਨਾਂ ਦੋਨਾਂ ਧਿਰਾਂ ਨੂੰ ਬਿਠਾ ਕੇ ਮੈਂ ਕਹਿੰਦਾ ਇਹਨੂੰ ਸੌਰਟ ਆਊਟ ਕਰਕੇ ਤਾਂ ਖਤਮ ਕੀਤਾ ਜਾਵੇ, ਤਾਂ ਕਿ ਜਿਹੜੇ ਪਿੰਡ ਦੇ ਵਿੱਚ ਭਾਈਚਾਰਾ ਉਹ ਬਣਿਆ ਰਹੇ।
ਆ ਕੋਈ ਸੰਬੰਧਿਤ ਅਧਿਕਾਰੀਆਂ ਨਾਲ ਵੀ ਗੱਲ ਹੋਈ ਹੈ ਜਾਂ ਐਸਐਸਪੀ ਨਾਲ ਜੀ?
ਹਾਂਜੀ, ਮੈਂ ਕੀਤੀ ਸੀਗੀ ਗੱਲ। ਸੋ ਉਹਨਾਂ ਨੂੰ ਇਹ ਵੀ ਕਿਹਾ ਸੀਗਾ ਵੀ ਆਹ ਜਿਹੜੇ ਬੱਚੇ ਆ ਜਾਂ ਔਰਤਾਂ ਜਾਂ ਕੁਛ ਜਿਹੜੇ ਬੰਦੇ ਆ ਜਿਹੜੇ ਬਿਨਾਂ ਗੱਲ ਤੋਂ ਫੜੇ ਗਏ ਆ, ਸੋ ਉਹਨਾਂ ਨੂੰ ਛੱਡ ਦਿੱਤਾ ਜਾਵੇ, ਲੀਨੀਐਂਟ ਰੱਖਿਆ ਜਾਵੇ ਉਹਨਾਂ ਨੂੰ, ਤੇ ਤਾਂ ਕਿ ਜਿਹੜਾ ਪਿੰਡ ਦੇ ਵਿੱਚ ਸ਼ਾਂਤੀ ਆ ਉਹ ਜਿਹੜੀ ਬਣੀ ਰਵੇ। ਸੋ ਇਹ ਵੀ ਸੀਗਾ ਵੀ ਇਸ ਕੇਸ ਨੂੰ ਜਲਦ ਤੋਂ ਜਲਦ ਸੌਰਟ ਆਊਟ ਕਰਕੇ ਦੋਨੇ ਧਿਰਾਂ ਦਾ ਸਮਝੌਤਾ ਕਰਾ ਕੇ ਤੇ ਪਿੰਡ 'ਚ ਭਾਈਚਾਰਾ ਜਿਹੜਾ ਉਹ ਬਰਕਰਾਰ ਰੱਖਿਆ ਜਾਵੇ।
ਠੀਕ ਹੈ ਸਰ।